ਆਈਦੇ ਰਿਸ਼ਤੇ ਨੂੰ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਪਰ ਅੱਜ ਕੱਲ ਦੇਖਿਆ ਜਾ ਰਿਹਾ ਕਿ ਨਾ ਪਵਿੱਤਰ ਰਿਸ਼ਤਿਆਂ ਦੇ ਉੱਤੇ ਆਸ਼ਕੀ ਜੜਕੀ ਭਾਰੀ ਪੈਂਦੀ ਨਜ਼ਰ ਆ ਰਹੀ ਹੈ ਜੀ ਹਾਂ ਮਾਮਲਾ ਸਾਹਮਣੇ ਗੁਰਦਾਸਪੁਰ ਤੋਂ ਜਿੱਥੇ ਕਿ ਇੱਕ ਭੈਣ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਭਰਾ ਦਾ ਕਤਲ ਕਰ ਦਿੱਤਾ ਤੇ ਉਸ ਦੀ লাশ ਨੂੰ ਬੰਨ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਕਿਉਂਕਿ ਇਸ ਲੜਕੀ ਨੇ ਆਪਣੇ ਆਸ਼ਕ ਨੂੰ ਘਰ ਦੇ ਵਿੱਚ ਮਿਲਣ ਵਾਸਤੇ ਬੁਲਾਇਆ ਹੋਇਆ ਸੀ ਤਾਂ ਇਸ ਦੇ ਭਰਾ ਨੇ ਇਸ ਨੂੰ ਦੇਖ ਲਿਆ ਜਿਸ ਦੌਰਾਨ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਤਾਂ ਪੁਲਿਸ ਨੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਇਹ ਤਾਂ ਮਿਤੀ 19/9/2024 ਨੂੰ ਐਸਐਸਓ ਦਿਨਾਂਗਰ ਇੰਸਪెక్టర్ ਮਨੋਜੀਤ ਮਾਨ ਨੂੰ ਉਤਲਾਮ ਮਿਲੀ ਸੀ ਕਿ ਪਿੰਡ ਸੀਹੋਵਾਲ ਦੇ ਸਵੇਰੀ ਪੜਲੀ ਤੇ ਕੋਈ ਡੈడ్ ਬੋਡੀ ਪਈ ਹੈ। ਔਰ ਐਸਐਸਓ ਦਿਨਾਂਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮੌਕਾ ਕੀਤਾ ਚੈੱਕ ਕਰਦੇ ਤੇ ਜਿਹੜੀ ਹੈਗੀ ਆ 31-18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਦੋਂ ਦੇ ਸਰਪੇ ਸਟਨਰ ਸ਼ਾਂਤ ਸੀ ਤੋਂ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਂ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋਂ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨੰਦਾ ਲੜਕਾ ਹੈਗਾ ਆਪਣੇ ਘਰੋਂ ਦਾ ਉਹਦੇ ਨਾਲ ਦੇ ਇਲੀਜੀਸਟਿਬਿਲੀਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਨਰਕੀ ਦੇ ਘਰੇ ਜਿਹੜਾ ਹੈਗਾ ਇਹਦਾ ਆਉਣ ਜਾਂ ਸੀ ਲੜਕੇ ਦਾ ਜਿਹੜਾ ਉਹਨਾਂ ਦਾ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੀ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਲੜਕੇ ਦਾ ਕੱਪੜਾ ਕੱਢਦਾ ਕੱਤਰ ਕੰਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਉੱਤੇ ਆ ਕੇ ਛੋੜ ਦਤਾ ਸੀ ਉਥੇ ਦੀ ਜਿਹੜੀ ਸਨਾਕ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਾਲ ਜਿਹੜੇ ਰਿਪ੍ਰੈਂਸ ਨੇ ਇਹਦੀ ਸਨਾਕ ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਫੇਰ ਉਸ ਫੋਲਰ ਨੰਬਰ 2024 103 230 ਤੈਨੋਂ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਤਹਿਤ ਮਕਮਲ ਦਰਜ ਕੀਤਾ ਗਿਆ। ਤੋਂ ਦਗਾ ਇਨਤਪੀਸ਼ ਕਰਨ ਦਾ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨਯਾਯ ਜਰਲੇਸ਼ਨ ਕਰਕੇ ਬੋਬੀ ਨਾਲ ਜੁਇਰਾ ਲੜਕਾ ਜਿਹੜਾ ਹੈਗਾ ਤੇ ਚਾਚੇ ਲੜਕਾ ਮਨਨਵਾਲਾ ਨੂੰ ਰੋਕਦਾ ਸੀ। ਇਸ ਚੀਜ਼ ਤੇ ਇਫਰਾਜ ਕਰਦਾ ਸੀ ਤੇ ਇਸੇ ਖੁੰਦਨ ਕੇ ਨਾਨੇ ਦਾ ਮਰਡਰ ਕੀਤਾ। ਤੋਂ ਇਹ ਦਮਾਦ ਕਿਉਂ ਉਸ ਨੂੰ ਅਸੀਂ ਮੌਕੇ ਤੇ ਰੈਸਟ ਕਰ ਲਿਆ ਗਿਆ ਸਰ ਕਿੰਨੇ ਨਜਾਇਜ਼ ਬੰਦਾਂ ਨੇ ਕਾਰਨ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਕ ਜਿਹੜੀ ਇਹਨੂੰ ਖੰਦ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤੋਂ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਤੇ ਮਾਰ ਕਰ ਇਹ ਕਿ ਇਹ ਦੇ ਕੇ ਇਹ ਤਕਰੀਬਨ 18-19 ਸਾਲ ਦੀ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ ਉਹੀ ਉਧਰਾਂ ਚੱਲਦੀ ਕੀ ਵਈ ਦੇਖਿਆ ਜਾਵੇ ਤਾਂ ਅੱਜਕੱਲ ਇਨ੍ਹਾਂ ਸਬੰਧਾਂ ਦੇ ਕਰਕੇ ਪਤਾ ਨਹੀਂ ਕਿੰਨੇ ਖੂਖੇ ਰਿਸ਼ਤੇ ਪਾਣੀ ਬਣਦੇ ਨਜ਼ਰ ਆ ਰਹੇ ਨੇ ਬਿਰਾ ਰਿਪੋਰਟ ਅਖੰਡ ਲੋਕ